ਸਤਿ ਸ੍ਰੀ ਅਕਾਲ। Dhillon Bolda, ਭੇਦ ਦਿਲਾਂ ਦੇ ਖੋਲ੍ਹਦਾ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਜਿੱਦਾਂ ਕਹਿੰਦੇ ਆ ਲੋਹੜੀ ਦੀਆਂ, ਲੋਹੜੀ ਦਾ ਤਿਉਹਾਰ ਬਹੁਤ ਸੋਹਣਾ ਲੰਘਿਆ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਤਕਰੀਬਨ ਮੇਰੇ ਜਿਹੜਾ Dhillon Bolda TikTok ਆ, ਉਹ 'ਤੇ ਬਹੁਤ ਪਾਬੰਦੀਆਂ ਲੱਗਦੀਆਂ, ਬਹੁਤ ਸ਼ਿਕਾਇਤਾਂ ਹੁੰਦੀਆਂ। ਚਲੋ ਇੱਕ ਇਹ ਤਾਂ ਗੱਲ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪਤਾ ਲੱਗ ਗਿਆ ਵੀ ਇਹ ਭਰਾਵਾਂ ਤੋਂ, ਇਹ ਸਰਦਾਰਾਂ ਤੋਂ ਕੋਈ ਡਰਦਾ ਤਾਂ ਹੈ। ਜੇ ਡਰਦਾ ਤਾਂ ਸ਼ਿਕਾਇਤ ਕਰੂਗਾ, ਉੱਦਾਂ ਤਾਂ ਕੋਈ ਕਰਦਾ ਨਹੀਂ। ਹਿੱਕ ਤੇ ਲੱਗਦੀ ਆ। ਚਲੋ ਸਾਨੂੰ ਪ੍ਰਮਾਤਮਾ, ਅਸੀਂ ਉਹ ਤੋਂ ਜਿੱਦਾਂ ਕਹਿੰਦੇ ਆ ਧੰਨਵਾਦ ਵਾਂ ਗੁਰੂ ਤੋਂ, ਆਪਣੇ ਤੋਂ, ਪਾਤਸ਼ਾਹ ਤੋਂ, ਵੀ ਤੈਂ ਤੇਰੇ ਸਿੱਖ ਤੋਂ ਕੋਈ ਡਰਦਾ ਤਾਂ ਹੈ। ਇੰਨੀ ਤਾਂ ਹਿੰਮਤ ਹੈ ਲੋਕਾਂ 'ਚ ਡਰਨ ਦੀ। ਹੁਣ ਅਸੀਂ ਜਿਹੜਾ ਹੱਸਦਾ ਪੰਜਾਬ ਮੇਰਾ ਪਹਿਲਾਂ ਵੀ ਚੱਲਦਾ ਸੀ, ਇਹਨੂੰ ਫੋਲੋ ਕਰੋ ਜ਼ਿਆਦਾ ਤੋਂ ਜ਼ਿਆਦਾ। ਮਗਰ ਅਸੀਂ ਸਟਾਰਟ ਹੋਰ ਵੀ ਕਰ ਲੈਣਾ ਕੱਲ੍ਹ ਨੂੰ, ਉਮੀਦ ਵਾ। ਅਸੀਂ ਦੋ ਤਿੰਨ ਇਕੱਠੇ ਰੱਖਣੇ ਆ ਵੱਖੋ ਵੱਖਰੇ। ਤੇ ਆ ਹੱਸਦਾ ਪੰਜਾਬ ਤੇ ਜਾ ਕੇ ਫੋਲੋ ਕਰੋ, ਜਿੰਨੇ ਵੱਧ ਤੋਂ ਵੱਧ ਫੋਲੋ ਕਰੋ। ਆਪਾਂ ਨਵੀਆਂ ਸਟੋਰੀਆਂ ਲੈ ਕੇ ਆਈਏ, ਇਹੀ ਲਿਆਉਣੀਆਂ ਜਿਹੜੀਆਂ ਇਹਨਾਂ ਨੂੰ ਤਕਲੀਫ ਹੁੰਦੀ ਆ, ਉਹ ਅਸੀਂ ਜ਼ਿਆਦਾ ਲਿਆਵਾਂਗੇ। ਅੱਗੇ ਥੋੜ੍ਹਾ ਜਿਹਾ ਅਸੀਂ ਉਹਦੇ ਵਿੱਚ ਗੋਲ ਮਾਲ ਜਿਹਾ ਰੱਖ ਲੈਂਦੇ ਸੀ, ਹੁਣ ਸਿੱਧਾ ਅਟੈਕ ਕਰਿਆ ਕਰਾਂਗੇ, ਨਾਂ ਲੈ ਕੇ ਕਰਿਆ ਕਰਾਂਗੇ। ਉਹ ਹੁਣ ਇੱਦਾਂ ਕੈਚ ਮੈਚ ਨਹੀਂ ਰਹਿਣੀ, ਉਹ ਸਿੱਧਾ ਹੀ ਚੱਲਿਆ ਕਰੂਗਾ। ਬਾਕੀ ਜਿਹੜਾ ਆਪਾਂ ਬਹੁਤੇ ਬੰਦੇ ਮੈਨੂੰ ਫੋਨ ਆਉਂਦੇ ਆ ਕੱਲ੍ਹ ਦੇ ਪਰਸੋਂ ਦੇ, ਭਾਜੀ ਅਸੀਂ ਅੰਕਲ ਜੀ ਅੰਕਲ ਜੀ ਤੇਰਾ ਪ੍ਰੋਗਰਾਮ ਨਹੀਂ ਦੇਖਦਾ। ਕੋਈ ਨਹੀਂ ਬੱਚਿਓ, ਤੁਸੀਂ ਫਿਕਰ ਨਾ ਕਰੋ, ਭੈਣੋ ਮੇਰੀਏ, ਭਰਾਵੋ ਫਿਕਰ ਨਾ ਕਰੋ, ਆਪਾਂ ਇੱਦਾਂ ਹੀ ਚੱਲਾਂਗੇ। ਅਸੀਂ YouTube 'ਤੇ ਵੀ ਛੇਤੀ ਆਉਣ ਲੱਗੇ ਆ, ਇਹ 'ਤੇ ਵੀ ਆਵਾਂਗੇ, ਅਸੀਂ ਕਈਆਂ ਤਿੰਨਾਂ ਚੌਂ ਪ੍ਰੋਗਰਾਮਾਂ 'ਤੇ ਆਵਾਂਗੇ। ਹੁਣ ਇਕੱਲੇ 'ਤੇ ਨਹੀਂ ਕਰਾਂਗੇ। ਹੁਣ ਇੱਕ ਅੱਧੇ ਦੀ ਸ਼ਿਕਾਇਤ ਇਹਨਾਂ ਦੀ ਚੱਲਿਆ ਨਹੀਂ ਕਰਨੀ, ਅਸੀਂ ਚੱਲਣ ਦੇਣੀ ਵੀ ਨਹੀਂ। ਹੁਣ ਅਸੀਂ ਪੱਕੇ ਪੈਰਾਂ ਨਾਲ ਆਵਾਂਗੇ, ਜੇ ਆਵਾਂਗੇ ਤੇ ਅਸੀਂ ਟੀ ਵੀ 'ਤੇ ਵੀ ਆਵਾਂਗੇ। ਜ਼ਿਆਦਾ ਟਿਕਟੋਕ 'ਤੇ ਫੋਲੋ ਕਰੋ, ਜ਼ਿਆਦਾ ਫੋਲੋ ਦੇ ਜਿੱਦਾਂ ਕਹਿੰਦੇ ਸੁੱਚ ਦੱਬੋ। ਤੇ ਬਾਕੀ ਜਿਹੜੇ ਬੰਦੇ ਮੈਨੂੰ ਪੁੱਛਦੇ ਆ ਟਰੂਡੋ ਨਾਲ ਕੀ ਫਰਕ ਪੈਣਾ, ਬੱਚਿਓ ਇੱਕ ਮੈਂ ਤੁਹਾਨੂੰ ਦੱਸਾਂ, ਤੁਹਾਡੇ ਮਾਂ ਪਿਓ ਨੂੰ ਵੀ ਦੱਸ ਦਿੰਦਾ, ਤੁਹਾਨੂੰ ਵੀ ਦੱਸ ਦਿੰਦਾ, ਟਰੂਡੋ ਦੇ ਜਾਣ ਨਾਲ ਰਹਿਣ ਨਾਲ ਫਰਕ ਕੋਈ ਨਹੀਂ ਪੈਣਾ। ਇੰਨਾ ਜ਼ਰੂਰ ਆ ਹਾਲਾਤ ਖਰਾਬ ਆ ਹਜੇ, ਇਹ ਹਾਲਾਤ ਪਹਿਲਾਂ ਤਾਂ ਠੀਕ ਹੋਣੇ ਆ। ਹਾਲਾਤ ਜਿੰਨੇ ਚਾਹੁੰਦੇ ਆ, ਜਿੰਨੇ ਤੁਹਾਨੂੰ ਲੱਗਦੇ ਉਨੇ ਨਹੀਂ ਖਰਾਬ, ਉਹਦੇ ਨਾਲੋਂ ਸੌ ਗੁਣੇ ਜ਼ਿਆਦਾ ਖਰਾਬ ਹੋਏ ਹੋਆ ਹਾਲਾਤ। ਇਹਨਾਂ ਨੂੰ ਪਹਿਲਾਂ ਤਾਂ ਕੰਟਰੋਲ ਕਰਨ 'ਤੇ ਪੁਲਿਸ ਦਾ ਬਹੁਤ ਲੰਮਾ ਰੋਲ ਕਰਨਾ ਪੈਣਾ। ਫਿਰ ਇੱਥੇ ਦਾ ਜਿਹੜਾ ਮੁੱਖ ਮੰਤਰੀ ਆ ਡੱਗ ਫੋਰਡ, ਉਹ ਵਿਚਾਰਾ ਵੀ ਗਧੀ ਗੇੜ 'ਚ ਪਿਆ ਆ। ਹਜੇ ਇਕੱਲਾ ਟਰੂਡੋ ਨਹੀਂ ਪਿਆ ਆ, ਡੱਗ ਫੋਰਡ ਵੀ ਗਧੀ ਗੇੜ 'ਚ ਪਿਆ, ਇੱਧਰ ਪੈਟਰਿਕ ਵੀ ਗਧੀ ਗੇੜ 'ਚ ਪਿਆ ਆ। ਇਸ ਵੇਲੇ ਢਾਂਚਾ ਖਰਾਬ ਬਹੁਤ ਹੋ ਚੁੱਕਾ ਆ।
ਇਹਨਾਂ ਨੇ ਬੱਚਿਆਂ ਨੂੰ ਡਿਪੋਰਟ ਕਰਨ ਬਾਰੇ ਨਹੀਂ ਕੋਈ ਐਡੀ ਸੋਚਣੀ ਹਜੇ। ਹਜੇ ਆ ਜਿਹੜਾ ਗੰਦ ਸਾਫ਼ ਕਰਨ ਵਾਲੇ ਲੱਗੇ ਹੋਆ, ਹੁਣ ਤਾਂ ਇਹਨਾਂ ਦਾ ਜ਼ੋਰ ਇਦਾਂ ਲੱਗਾ ਹੈ ਵੀ ਗੰਦ ਨੂੰ ਅਸੀਂ ਕੰਟਰੋਲ ਕਿੱਦਾਂ ਕਰਨਾ। ਜੇ ਤਾਂ ਇਹ ਗੰਦ ਨੂੰ ਕੰਟਰੋਲ ਕਰ ਗਏ, ਅੱਜ ਜੋ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਛੋਟਾ ਸੀਰੀਅਸ ਇਸ਼ੂ ਨਹੀਂ ਹੈਗਾ, ਬਹੁਤ ਤਕੜਾ ਇਸ਼ੂ ਆ ਇਹ। ਇਹ ਦੇਖਣ ਨੂੰ ਤੁਹਾਨੂੰ ਲੱਗਦਾ ਇਹ ਡਾਕਾ ਪੈ ਗਿਆ, ਇਹ ਲੁੱਟ ਹੋ ਗਿਆ। ਇਹ ਕੰਟਰੀਆਂ 'ਚ ਦੋ ਚੌਂ ਸਾਲਾਂ 'ਚ ਇੱਕ ਹੈਪਨ ਹੋ ਜਵੇ ਤਾਂ ਤਾਂ ਇਹ ਸ਼ਹਿਰ ਹਿੱਲ ਜਾਂਦੇ ਆ। ਇੱਥੇ ਡੇਲੀ ਇਹ ਕੰਮ ਹੋਣ ਲੱਗ ਪਿਆ, ਡੇਲੀ ਦੋ ਦੋ ਹੋਣ ਲੱਗ ਪਿਆ, ਇੱਕ ਇੱਕ ਨਹੀਂ ਦੋ ਦੋ। ਇਹ ਫਿਕਰਾਂ 'ਚ ਪਏ ਹੋ ਆ, ਬਹੁਤ ਸੀਰੀਅਸ ਇਸ਼ੂ ਇਸ਼ੂ ਹੋਇਆ ਆ। ਪਹਿਲਾਂ ਇਹਦੇ ਦੁਆਲੇ ਲੱਗੇ ਹੋ ਆ, ਉਹ ਤੋਂ ਉਹਨਾਂ ਨੂੰ ਤਾਂ ਕੁਛ ਨਹੀਂ ਸੁੱਝਦਾ। ਜੇ ਸੱਚ ਪੁੱਛੋ, ਨਾ ਪੈਟਰਿਕ ਨੂੰ ਕੁਛ ਪ- ਸੁੱਝਦਾ, ਨਾ ਡੱਗ ਫੋਰਡ ਨੂੰ ਕੁਛ ਸੁੱਝਦਾ। ਜਿਹੜਾ ਜਿੱਦਾਂ ਕਹਿੰਦੇ ਟਰੂਡੋ ਸਾਹਿਬ, ਉਹ ਤਾਂ ਹੈਗਾ ਓਟਵਾ ਵਾਲਾ ਪਾਸਾ। ਅਸੀਂ ਤਾਂ ਹਜੇ ਅੰਟੇਰੀਓ ਅੰਟੇਰੀਓ ਦੀ ਗੱਲ ਕਰਦੇ ਆ, ਅਸੀਂ ਤਾਂ ਟੋਰਾਂਟੋ ਬਰੈਂਪਟਨ ਦੀ ਗੱਲ, ਮਿਸੀਸਾਗਾ ਦੀ ਕਰਦੇ ਆ। ਹਜੇ ਤਾਂ ਇਹਨਾਂ ਦੇ ਮੇਅਰਾਂ ਦੀਆਂ ਮੀਟਿੰਗਾਂ ਹੋ ਰਹੀਆਂ, ਹਜੇ ਤਾਂ ਇਹਨਾਂ ਨੂੰ ਕੁਛ ਨਹੀਂ ਸੁੱਝ ਰਿਹਾ। ਇਹ ਤੇ ਅਸੀਂ ਕੰਟਰੋਲ ਕਿੱਦਾਂ ਕਰਨਾ, ਇਹਨਾਂ ਨੂੰ ਅਸੀਂ ਡਿਪੋਰਟ ਕਿੱਦਾਂ ਕਰਨਾ, ਇਹਨਾਂ ਨੂੰ ਸਜ਼ਾ ਕਿੱਦਾਂ ਦੇਣੀ ਆ। ਹਜੇ ਇਹ ਟਾਈਮ ਘੱਟ ਤੋਂ ਘੱਟ ਦੋ ਤਿੰਨ ਮਹੀਨੇ ਦੱਸਦੇ ਆ ਵੀ ਸਾਨੂੰ ਲੱਗ ਜਾਣੇ ਆ ਸੈਟਿੰਗ ਹੁੰਦਿਆਂ ਨੂੰ। ਹੁਣ ਉਹਦੇ ਵਿੱਚ ਕੌਣ ਆ ਗਿਆ, ਕੌਣ ਨਹੀਂ ਆ ਗਿਆ, ਉਹ ਰੱਬ ਜਾਣੇ। ਚੰਗਾ ਬੱਚਾ ਕੰਮ ਕਰਦਾ, ਆਪਣੇ ਘਰ ਰੋਟੀ ਖਾਂਦਾ, ਉਹ ਤਾਂ ਜਾਣਾ ਬਚ। ਜੇ ਦਲਿੱਦਰ ਦੇ ਨਾਲ ਟੱਚ ਵੀ ਹੈਗਾ, ਫੋਨਾਂ ਤੇ ਵੀ ਹੈਗਾ, ਨਹੀਂ ਵੀ ਹੈਗਾ, ਇਹਨਾਂ ਦੇ ਨਾਲ ਇੱਕ ਮਕਾਨਾਂ 'ਚ ਰਹਿੰਦੇ ਆ, ਇੱਕ ਘਰ 'ਚ ਰਹਿੰਦੇ ਆ, ਜਿੱਦਣ ਛਾਪਾ ਪੈਣਾ ਉੱਦਣ ਉਹ ਸਾਰੇ ਰਗੜੇ ਜਾਣੇ ਆ। ਤੁਹਾਨੂੰ ਤਾਂ ਇਹੀ ਬੱਚਿਆਂ ਨੂੰ ਚੰਗਿਆਂ ਨੂੰ ਸਮਝਾਉਂਦੇ ਆ, ਇਹ ਦਲਿੱਦਰ ਦੇ ਨਾਲ ਰਹਿਣਾ ਵੀ ਬੰਦ ਕਰਿਓ, ਇਹਨਾਂ ਨਾਲ ਫੋਨਾਂ ਨਾਲ ਟੱਚ ਵੀ ਹੋਣਾ ਬੰਦ ਕਰੋ, ਕਿਉਂ ਇਹਨਾਂ ਦੇ ਫੋਨ ਵੀ ਰਿਕਾਰਡ ਹੁੰਦੇ ਆ, ਕਿਉਂ ਇਹਨਾਂ ਤੇ ਹੁਣ ਸੈਂਸਰ ਬਹੁਤ ਤਕੜਾ ਪ੍ਰੋਗਰਾਮ ਲੱਗੇ ਹੋਆ, ਉਹਨਾਂ ਨੂੰ ਪ੍ਰੂਫਾਂ ਦੇ ਆਧਾਰ ਤੇ ਇਹ ਚੁੱਕ ਕੇ ਬਾਹਰ ਸਿੱਟਣੇ ਆ। ਤੇ ਜੇ ਹੁਣ ਰਗੜੇ ਗਏ ਨਾਲ ਬੰਦੇ, ਉੱਦਾਂ ਦੇ ਬੰਦੇ ਜਿਹੜੇ ਕਹਿੰਦੇ ਆਟੇ ਨੂੰ ਪਰੇਥਣ ਲੱਗਦਾ ਹੁੰਦਾ, ਜੇ ਤੁਸੀਂ ਇਹਨਾਂ ਦੇ ਨਾਲ ਤੁਰ ਫਿਰ ਕੇ ਚੌਧਰ ਦੇ ਕਈ ਬੰਦਿਆਂ ਨੂੰ ਆਕੜ ਦੇ ਭੁੱਖੇ ਹੁੰਦੇ ਆ, ਮੈਨੂੰ ਆਹ ਜਾਣਦਾ, ਮੈਨੂੰ ਐਡਾ ਡੌਲੇ ਵਾਲਾ ਆਹ ਜਾਣਦਾ, ਮੈਨੂੰ ਆਹ ਗੈਂਗਸਟਰ ਜਾਣਦਾ, ਮੈਨੂੰ ਆਹ ਬੰਦੇ ਜਾਣਦੇ, ਮੈਨੂੰ ਆਹ ਪਾਰਟੀ ਜਾਣਦੇ, ਪਹਿਲਾਂ ਉਹ ਨਿਕਲਣੇ ਆ। ਇਹ ਕੁਦਰਤੀ ਹੁੰਦਾ, ਟਪੂ ਟਪੂ ਵਾਲਾ ਪਹਿਲਾਂ ਬਾਹਰ ਹੋ ਜਾਂਦਾ, ਜਿਹੜਾ ਇਲਤਾਂ ਕਰਦਾ ਹੁੰਦਾ ਉਹ ਬਾਅਦ ਬਾਹਰ ਹੁੰਦਾ। ਇਹ ਹੁਣ ਤੁਹਾਨੂੰ ਅਸੀਂ ਤਾਂ ਬੱਚਿਆਂ ਨੂੰ ਸਮਝਾਇਆ, ਬਾਕੀ ਤੁਹਾਡੀ ਮਰਜ਼ੀ ਆ। ਹੱਸਦਾ ਪੰਜਾਬ ਜਿਹੜਾ ਇਸ ਵੇਲੇ ਆ, ਇਹਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ ਤੇ ਆਪਾਂ ਆਨਲਾਈਨ ਆਇਆ ਕਰੀਏ ਤੇ ਫੇਰ ਉਹਦੇ ਵਿੱਚ ਸਾਰੀਆਂ ਤੁਹਾਨੂੰ ਸਟੋਰੀਆਂ ਦੱਸਿਆ ਕਰੀਏ। ਦੂਆ ਭਰਾ, ਬਾਕੀ ਅਸੀਂ ਇੱਥੇ ਦੇ ਪੋਲਿਟਿਕਸ ਵੀ ਲਿਆਇਆ ਕਰਨੇ ਆਉਣ ਵਾਲੇ ਟਾਈਮਾਂ 'ਚ, ਜਿਹੜਿਆਂ ਨੇ ਖੜ੍ਹਨਾ ਵੋਟਾਂ ਤੇ ਉਹ ਵੀ ਲਿਆਇਆ ਕਰਨੇ ਆ, ਜੇ ਜਿਹੜੇ ਜਿਹਨੀ ਖੜ੍ਹੇ ਆ ਹੁਣ ਗਾਹਾਂ ਫੇਰ ਖੜ੍ਹਨਾ ਚਾਹੁੰਦੇ ਆ ਉਹਨਾਂ ਨੂੰ ਵੀ ਲਿਆਇਆ ਕਰਨਾ, ਤੁਹਾਨੂੰ ਉਹਨਾਂ ਦੇ ਰੂਬਰੂ ਕਰਿਆ ਕਰਨਾ ਵੀ ਸੁਣ ਲਓ, ਤੁਸੀਂ ਆਪ ਸੁਣ ਲਓ, ਅਸੀਂ ਤਾਂ ਤੁਹਾਨੂੰ ਉਹਨਾਂ ਨੂੰ ਇਸ ਸਟੇਜ ਤੇ ਲਿਆ ਕੇ ਬਿਠਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਸਦਾ।